ਸ਼ਲੋਕ ਮਹੱਲਾ ਤੀਜਾ। ਪੜ੍ਹਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਹਉਮੈ ਵਿੱਚ ਸਭ ਪੜ੍ਹ ਥਕੇ, ਦੂਜੇ ਭਏ ਖੁਆਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 650 ਤੇ ਸ਼ੋਭਨੀਕ ਰਾਗ ਸੋਰਠ ਕੀ ਵਾਰ ਦੀ 21ਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਇਸ ਦੁਨੀਆ ਦੇ ਵਿੱਚ ਆਪੋ ਆਪਣੇ ਧਰਮ ਦੇ ਸਿਧਾਂਤ ਨੂੰ ਪੜ੍ਹਨਾ ਤੇ ਵਿਚਾਰਨਾ, ਪ੍ਰਚਾਰ ਕਰਨਾ, ਇਹ ਸਾਰਾ ਇੱਕ ਵਪਾਰ ਬਣ ਗਿਆ, ਧੰਦਾ ਬਣ ਗਿਆ। ਪਰ ਉਹਨਾਂ ਦੇ ਅੰਦਰ ਵੀ ਮਾਇਆ ਦੀ ਤ੍ਰਿਸ਼ਨਾ ਦਾ ਜੋ ਵਿਕਾਰ ਹੈ, ਉਹ ਬਹੁਤ ਪ੍ਰਬਲ ਹੁੰਦਾ ਹੈ। ਉਹ ਹੰਕਾਰ ਵਿੱਚ ਪੜ੍ਹ ਪੜ੍ਹ ਕੇ ਬੜੇ ਉੱਚੇ ਹੋਏ ਸਮਝਦੇ ਹਨ, ਪਰ ਮਹਾਰਾਜ ਕਹਿੰਦੇ ਉਹ ਮਾਇਆ ਪਿੱਛੇ ਹੀ ਭੱਜੇ ਫਿਰਦੇ, ਖੱਜਲ ਖੁਆਰ ਹੋ ਜਾਂਦੇ ਹਨ। ਸੋ ਪੜ੍ਹਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਅੰਦਰ ਖੋਜੈ ਤਤ ਲਹੈ, ਪਾਏ ਮੋਖ ਦੁਆਰ। ਮਹਾਰਾਜ ਕਹਿੰਦੇ ਉਸ ਨੂੰ ਸਿਆਣਾ ਸਮਝੋ, ਉਸ ਨੂੰ ਧਾਰਮਿਕ ਵਿਦਵਾਨ ਸਮਝੋ, ਜੋ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਪ੍ਰੈਕਟਿਸ ਕਰਦਾ ਹੈ, ਢਾਲ ਲੈਂਦਾ ਹੈ, ਉਹ ਗੁਰੂ ਵਰਗਾ ਹੀ ਬਣ ਜਾਂਦਾ ਹੈ। ਉਹ ਆਪਣੇ ਅੰਦਰੋਂ ਜੋ ਪਰਮੇਸ਼ਰ ਦਾ ਨਾਮ ਹੈ, ਉਸ ਨੂੰ ਖੋਜਦਾ ਰਹਿੰਦਾ ਹੈ ਤੇ ਜੀਵਨ ਵਿੱਚ ਆਪਣੀ ਮੁਕਤੀ ਪਾ ਕੇ ਜਾਂਦਾ, ਕਾਮਯਾਬੀ ਪਾ ਕੇ ਜਾਂਦਾ ਹੈ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਧੰਨ ਵਾਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਸਾਰਿਆਂ ਹੀ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਨੂੰ ਉਸਨੇ ਹੀ ਪਾਇਆ ਹੈ, ਜੋ ਅਡੋਲਤਾ ਹਾਸਲ ਕਰ ਲੈਂਦਾ ਹੈ, ਗੁਰੂ ਦੇ ਸ਼ਬਦ ਦੇ ਉੱਤੇ ਪ੍ਰੈਕਟਿਸ ਕਰਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜੋ ਗੁਰੂ ਵੱਲੇ ਮੂੰਹ ਕਰਕੇ ਤੁਰਦੇ ਹਨ, ਗੁਰੂ ਨੂੰ ਵੀ ਮੰਨਦੇ ਹਨ, ਗੁਰੂ ਦੀ ਵੀ ਮੰਨਦੇ ਹਨ, ਪਰਮੇਸ਼ਰ ਦੇ ਨਾਮ ਨੂੰ ਆਪਣੇ ਜੀਵਨ ਦਾ ਆਸਰਾ ਬਣਾਈ ਰੱਖਦੇ ਹਨ, ਉਹ ਵਪਾਰ ਮਹਾਰਾਜ ਕਹਿੰਦੇ ਸਲਾਹੁਣ ਯੋਗ ਹੈ। ਮਹੱਲਾ ਤੀਜਾ। ਵਿਣ ਮਨ ਮਾਰੇ ਕੋਇ ਨ ਸਿਝਈ, ਵੇਖੋ ਕੋ ਲਿਵ ਲਾਏ। ਭੇਖ ਧਾਰੀ ਤੀਰਥੀ ਭਵ ਥਕੇ, ਨਾ ਇਹੋ ਮਨ ਮਾਰਿਆ ਜਾਏ। ਮਹਾਰਾਜ ਕਹਿੰਦੇ ਅੰਦਰ ਆਪਣੇ ਸੁਰਤ ਨੂੰ ਟਿਕਾ ਕੇ ਇਹ ਵਿਚਾਰ ਕਰੋ ਕਿ ਆਪਣੇ ਮਨ ਨੂੰ ਜਿੱਤਣ ਤੋਂ ਬਗੈਰ ਕਿਸੇ ਨੇ ਵੀ ਮੁਕਤੀ ਨਹੀਂ ਪਾਈ।
ਬਾਹਰੀ ਵਿਖਾਵਾ ਬਣਾ ਕੇ ਧਾਰਮਿਕ ਬਣ ਜਾਣਾ, ਤੀਰਥਾਂ ਦੇ ਉੱਤੇ ਜਾਣਾ, ਮਹਾਰਾਜ ਕਹਿੰਦੇ ਇਹਦੇ ਨਾਲ ਮਨ ਦੇ ਵਿੱਚੋਂ ਇਹ ਜੋ ਮਾਇਆ ਦੀ ਮੋਹ ਦੀ ਭੁੱਖ ਹੈ, ਤ੍ਰਿਸ਼ਨਾ, ਇਹ ਮਰਦੀ ਨਹੀਂ। ਗੁਰਮੁਖ ਇਹੋ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਏ। ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉਮੈ ਸ਼ਬਦ ਜਲਾਏ। ਜੋ ਗੁਰੂ ਦਾ ਹੁਕਮ ਮੰਨਦੇ ਹਨ, ਉਹ ਜਿਉਂਦੇ ਹੀ ਮਾਇਆ ਵਿੱਚ ਰਹਿੰਦੇ ਹੋਏ ਵੀ, ਸੰਸਾਰ ਵਿੱਚ ਰਹਿੰਦੇ ਹੋਏ ਵੀ ਇਹਨਾਂ ਚੀਜ਼ਾਂ ਵੱਲੋਂ ਨਿਰਲੇਪ ਰਹਿੰਦੇ ਹਨ। ਉਹ ਪਰਮੇਸ਼ਰ ਦੇ ਨਾਲ ਇੱਕ ਸੁਰਤ ਜੋੜ ਕੇ ਰੱਖਦੇ ਹਨ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ, ਇਹ ਜੋ ਮਨ ਦੀ ਮੈਲ ਹੈ, ਇਹ ਗੁਰੂ ਸ਼ਬਦ ਦੁਆਰਾ ਹੀ ਜਲਾਈ ਜਾ ਸਕਦੀ ਹੈ, ਗੁਰੂ ਦੇ ਹੁਕਮ ਨੂੰ ਮੰਨਿਆਂ ਹੀ ਜਲਾਈ ਜਾ ਸਕਦੀ ਹੈ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵੋ ਇੱਕ ਕਿਣਕਾ। ਹਰ ਹਰ ਸੀਗਾਰ ਬਨਾਵੋ ਹਰ ਜਨ, ਹਰ ਕਾਪੜ ਪਹਿਰੋ ਖਿਮਕਾ। ਹੇ ਪਰਮੇਸ਼ਰ ਦੇ ਸੰਤ ਜਨੋ, ਪਰਮੇਸ਼ਰ ਦਾ ਜੋ ਨਾਮ ਹੈ, ਇਸ ਨੂੰ ਦ੍ਰਿੜ ਕਰੋ। ਭਾਵੇਂ ਇੱਕ ਕਿਣਕਾ ਮਾਤਰ ਹੀ ਗੁਰੂ ਦਾ ਹੁਕਮ ਮੰਨੋ, ਪਰਮੇਸ਼ਰ ਦੇ ਨਾਮ ਨੂੰ ਆਪਣਾ ਸ਼ਿੰਗਾਰ ਬਣਾਵੋ। ਜੋ ਬਾਹਰੀ ਕੱਪੜਾ ਹੈ ਸਰੀਰ ਦਾ, ਉਹ ਪਰਮੇਸ਼ਰ ਦਾ ਨਾਮ ਜਪ ਕੇ ਬਣਦਾ ਹੈ। ਤੇ ਪੁਸ਼ਾਕ ਕਿਹੋ ਜਿਹੀ ਪਹਿਨੋ, ਮਹਾਰਾਜ ਕਹਿੰਦੇ, ਜੋ ਵੀ ਕੋਈ ਤੁਹਾਡੇ ਨਾਲ ਗਲਤੀ ਕਰਦਾ ਹੈ, ਉਸ ਨੂੰ ਮਾਫ਼ ਕਰ ਦੇਣਾ ਹੀ ਉਹ ਉਸ ਦਾ ਕੱਪੜਾ ਹੈ। ਇਹੋ ਜਿਹਾ ਸ਼ਿੰਗਾਰ ਜਿਹੜਾ ਕਰਦਾ ਹੈ, ਉਹ ਪਰਮੇਸ਼ਰ ਨੂੰ ਪਿਆਰਾ ਲੱਗਦਾ ਹੈ। ਐਸਾ ਸੀਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰੇਮ ਕਾ। ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਵਿਖ ਕਾਟੈ ਇੱਕ ਪਲ ਕਾ। ਪਰਮੇਸ਼ਰ ਦਾ ਨਾਮ ਗਾਵੋ, ਬੋਲੋ ਰਾਤ ਦਿਨ। ਉਹ ਤੇ ਇੱਕ ਅੱਖ ਝਮਕਣ ਦੇ ਸਮੇਂ ਵਿੱਚ ਹੀ ਜੇ ਕਿਤੇ ਗਾਇਆ ਜਾਵੇ ਤੇ ਮਹਾਰਾਜ ਕਹਿੰਦੇ ਸਾਰੀਆਂ ਮੁਸ਼ਕਲਾਂ, ਸਾਰੇ ਦੁੱਖ ਤਕਲੀਫ ਹੀ ਉਹ ਦੂਰ ਕਰ ਦਿੰਦਾ ਹੈ। ਹਰ ਹਰ ਦਇਆਲ ਹੋਵੇ ਜਿਸ ਊਪਰ, ਸੋ ਗੁਰਮੁਖ ਹਰ ਜਪ ਜਿਨ ਕਾ। ਗੁਰੂ ਤੋਂ ਦਇਆ ਦੇ ਪਾਤਰ ਬਣ ਜਾਓ। ਜਿਹੜੇ ਬਣ ਗਏ, ਗੁਰੂ ਵੱਲੇ ਮੂੰਹ ਕਰਕੇ ਤੁਰੇ, ਗੁਰੂ ਦਾ ਹੁਕਮ ਮੰਨੇ, ਉਹ ਜੀਵਨ ਦੀ ਬਾਜੀ ਜਿੱਤ ਕੇ ਜਾਂਦੇ ਹਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ। ਆਓ ਆਪਾਂ ਨੂੰ ਵੀ ਪਰਮੇਸ਼ਰ ਦਾ ਨਾਮ ਜਪਣ ਦਾ ਜੋ ਗੁਰਮੰਤਰ ਬਖਸ਼ਿਆ, ਆਓ ਉਹਨੂੰ ਗਾਈਏ। ਵਾਹਿਗੁਰੂ। ਵਾਹਿਗੁਰੂ।